ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਹੀ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਆ ਉਹ ਹੈਗਾ ਜੀ ਉਦਾਸੀ ਦਾ, ਹਨਾ। ਵੀ ਕਈ ਵਾਰ ਮਨ ਇੰਨਾ ਕੁ ਉਦਾਸ ਹੋ ਜਾਂਦਾ ਹਨਾ ਤੇ ਕੁਝ ਵੀ ਨਹੀਂ ਸਮਝ ਆਉਂਦਾ ਵੀ ਕੀ ਕਰੀਏ। ਐਕਚੁਅਲੀ ਜਿਹੜੀ ਉਦਾਸੀ ਆ ਇਹ ਜ਼ਿੰਦਗੀ 'ਚ ਹਰ ਇੱਕ ਬੰਦੇ ਦੇ ਦੇ ਟਾਈਮ ਜੋ ਹਨਾ ਲਾਈਫ ਦਾ ਪੀਰੀਅਡ ਹੁੰਦਾ ਆ ਉਹਦੇ ਵਿੱਚ ਆਉਂਦੀ ਆਉਂਦੀ ਆ ਲਗਭਗ ਹਰ ਇੱਕ ਇਨਸਾਨ ਦੇ, ਹਨਾ। ਤੇ ਜਦੋਂ ਉਦਾਸੀ ਆਉਂਦੀ ਆ, ਅੱਜ ਆਪਾਂ ਗੱਲ ਕਰਾਂਗੇ ਉਦਾਸੀ ਆਉਂਦੀ ਕਿਉਂ ਆ ਤੇ ਇਹਨੂੰ ਕਿੱਦਾਂ ਦੂਰ ਕੀਤਾ ਜਾ ਸਕਦਾ, ਕੀ ਕਰਨਾ ਚਾਹੀਦਾ ਜਦੋਂ ਮਨ ਉਦਾਸ ਹੋਵੇ, ਹਨਾ। ਸੋ ਇੱਥੇ ਆਪਾਂ ਪਹਿਲੇ ਨੰਬਰ ਤੇ ਗੱਲ ਕਰਾਂਗੇ, ਜਦੋਂ ਬੰਦਾ ਉਦਾਸ ਹੁੰਦਾ ਹਨਾ ਤਾਂ ਉਹ ਕੀ ਕਰਦਾ, ਉਹ ਆਪਣੇ ਮਾਈਂਡ ਦੇ ਉੱਤੇ ਇੰਨਾ ਕੁ ਜ਼ਿਆਦਾ ਉਸ ਚੀਜ਼ ਨੂੰ ਲੈ ਕੇ ਪ੍ਰੈਸ਼ਰ ਪਾ ਲੈਂਦਾ ਕਿ ਉਹਦਾ ਕੁਝ ਵੀ ਕਰਨ ਨੂੰ ਜੀ ਨਹੀਂ ਕਰਦਾ ਹੈਗਾ, ਠੀਕ ਹੈ ਜੀ। ਨਾ ਉਹਦਾ ਕੰਮ ਕਰਨ ਨੂੰ ਦਿਲ ਕਰਦਾ, ਨਾ ਉਹਦਾ ਰੋਟੀ ਖਾਣ ਨੂੰ ਦਿਲ ਕਰਦਾ, ਨਾ ਕਿਤੇ ਆਉਣ ਜਾਣ ਨੂੰ ਦਿਲ ਕਰਦਾ ਹਨਾ, ਕਿਉਂਕਿ ਉਹ ਚੀਜ਼ ਨੂੰ ਇੰਨਾ ਆਪਣੇ ਉੱਤੇ ਉਹ ਹਾਵੀ ਕਰ ਲੈਂਦਾ ਹਨਾ ਵੀ ਉਹਦਾ ਮਨ ਇੰਨਾ ਕੁ ਉਹ ਹੋ ਜਾਂਦਾ ਵੀ ਨਹੀਂ ਯਾਰ ਮੈਥੋਂ ਆਹ ਹੋਣਾ ਨਹੀਂ, ਮੈਂ ਆਹ ਕਰਨਾ ਨਹੀਂ ਹੈਗਾ ਹਨਾ। ਇਹ ਚੀਜ਼ ਬਹੁਤ ਜ਼ਿਆਦਾ ਹਾਵੀ ਹੋ ਜਾਂਦੀ ਹੈ ਮਨ ਤੇ ਹਨਾ। ਸੋ ਸਭ ਤੋਂ ਪਹਿਲਾਂ ਤਾਂ ਹਨਾ ਆਪਣੇ ਆਪ ਨੂੰ ਇੰਨਾ ਸਟਰੋਂਗ ਬਣਾਓ ਬਈ ਜਿਹੜੀ ਵੀ ਉਦਾਸੀ ਆ, ਕਿਸੇ ਵੀ ਕਾਰਨ ਕਰਕੇ ਤੁਸੀਂ ਉਦਾਸ ਹੋ, ਉਸ ਚੀਜ਼ ਨੂੰ ਲੈ ਕੇ ਆਪਣੇ ਮਾਈਂਡ ਦੇ ਉੱਤੇ ਉਸ ਚੀਜ਼ ਨੂੰ ਹਾਵੀ ਨਾ ਹੋਣ ਦਿਓ ਹਨਾ। ਸਭ ਤੋਂ ਇਹ ਤੁਸੀਂ ਤੁਹਾਨੂੰ ਆਪ ਹੀ ਕਰਨਾ ਪੈਣਾ, ਤੁਹਾਡੇ ਅੰਦਰ ਹੀ ਹੁੰਦੀ ਹੈ ਚੀਜ਼ ਜਿਹੜੀ will power ਹੁੰਦੀ ਹੈ ਹਨਾ। ਇਹ ਤੁਹਾਨੂੰ ਪਹਿਲਾਂ ਤਾਂ ਇਹ ਖਤਮ ਕਰਨੀ ਪੈਣੀ ਹੈ, ਠੀਕ ਹੈ ਜੀ। ਕਿਉਂਕਿ ਜਿਹੜੇ ਵੀ ਤੁਸੀਂ ਕੰਮ ਕਰਦੇ ਹੋ ਹਨਾ ਉਹਨਾਂ ਨੂੰ ਬੰਦ ਨਾ ਕਰੋ ਜੋ ਵੀ ਹੈ ਨਾ। ਕਈ ਬੰਦੇ ਕੰਮ ਕਰਨਾ ਬੰਦ ਕਰ ਦਿੰਦੇ ਆ, ਕੋਈ ਦਿਲ ਨਹੀਂ ਲੱਗਦਾ ਕੰਮ 'ਚ ਹਨਾ, ਰੋਟੀ ਖਾਣੀ ਬੰਦ ਕਰ ਦੇਣਗੇ ਵੀ ਯਾਰ ਮੇਰਾ ਜੀਅ ਨਹੀਂ ਕਰਦਾ, ਮੇਰਾ ਮਨ ਉਦਾਸ ਹੈ, ਮੈਂ ਰੋਟੀ ਨਹੀਂ ਖਾਣੀ। ਕਿਉਂਕਿ ਇਹ ਚੀਜ਼ਾਂ ਕਰੋਗੇ, ਰੋਟੀ ਨਹੀਂ ਖਾਓਗੇ ਤਾਂ ਤੁਹਾਡੀ ਸਿਹਤ ਤੇ ਬੈਡ ਇਫੈਕਟ ਪਊਗਾ, ਕੰਮ ਨਹੀਂ ਕਰੋਗੇ ਤਾਂ ਤੁਹਾਡੀ ਜਿਹੜੀ ਗਰੋਥ ਆ ਲਾਈਫ ਦੀ ਹਨਾ, ਫਿਊਚਰ 'ਚ ਜੋ ਵੀ ਚੀਜ਼ਾਂ ਦੀ ਲੋੜ ਹੁੰਦੀ ਆ ਉਹ ਉਹ ਚੀਜ਼ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਸੋ ਸਭ ਤੋਂ ਪਹਿਲਾਂ ਤਾਂ ਇਹ ਚੀਜ਼ਾਂ ਨੂੰ ਕਦੇ ਵੀ ਉਹ ਨਾ ਕਰੋ, ਸਟਾਪ ਨਾ ਲਗਾਓ ਇਹਨਾਂ ਚੀਜ਼ਾਂ ਤੇ, ਕਿਉਂਕਿ ਜਿੰਨਾ ਤੁਸੀਂ ਇਹਨਾਂ ਚੀਜ਼ਾਂ ਸਟਾਪ ਲਗਾਓਗੇ ਤੁਹਾਡਾ ਮਾਈਂਡ ਹੋਰ ਜ਼ਿਆਦਾ ਉਦਾਸ ਹੋਊਗਾ, ਉਸ ਚੀਜ਼ ਵੱਲ ਜਾਊਗਾ। ਨੰਬਰ ਇੱਕ ਤੇ ਤਾਂ ਇਹ ਹੈ ਨਾ ਵੀ ਇਹਨਾਂ ਚੀਜ਼ਾਂ ਤੇ ਸਟਾਪ ਲਾਉਣਾ ਬਹੁਤ ਜ਼ਰੂਰੀ ਆ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ ਉਦਾਸੀ ਦਾ ਕਾਰਨ। ਉਦਾਸੀ ਦੇ ਕਈ ਕਾਰਨ ਹੋ ਸਕਦੇ ਆ ਵੀ ਤੁਸੀਂ ਉਦਾਸ ਰਹਿੰਦੇ ਹੋ। ਹੋ ਸਕਦਾ ਤੁਹਾਡਾ ਆਪਣਾ ਹੀ ਕੋਈ ਗਲਤੀ ਹੋਵੇ ਹਨਾ, ਜਿਸ ਕਰਕੇ ਤੁਸੀਂ ਉਦਾਸ ਰਹਿਣ ਲੱਗੇ। ਹੋ ਸਕਦਾ ਕੋਈ ਥਰਡ ਪਰਸਨ ਇਸ 'ਚ ਇਨਵੋਲਵ ਹੋਵੇ ਹਨਾ, ਵੀ ਤੁਸੀਂ ਥਰਡ ਪਰਸਨ ਨੇ ਕੋਈ ਗੱਲ ਇੱਦਾਂ ਦੀ ਕੀਤੀ ਹਨਾ, ਤੁਸੀਂ ਉਹਨੂੰ ਆਪਣੇ ਮਾਈਂਡ ਤੇ ਲੈ ਕੇ ਤੇ ਤੁਸੀਂ ਉਦਾਸ ਰਹਿਣ ਲੱਗੇ ਹਨਾ। ਸੋ ਇਹ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਇਗਨੋਰ ਕਰਨਾ ਪੈਂਦਾ, ਆਪਣੇ ਆਪ ਨੂੰ ਸਟਰੋਂਗ ਬਣਾਉਣਾ ਪੈਂਦਾ, ਆਪਣੇ ਆਪ ਨੂੰ ਮੋਟੀਵੇਟ ਕਰਨਾ ਪੈਂਦਾ ਇਹਨਾਂ ਚੀਜ਼ਾਂ ਨੂੰ ਲੈ ਕੇ ਬਈ ਜੇ ਹਨਾ ਚਲੋ ਜੇ ਕੋਈ ਗਲਤੀ ਹੋ ਗਈ, ਫਿਰ ਤੁਸੀਂ ਇਹ ਇਹ ਵੀ ਸੋਚਦੇ ਹੋਵੋਗੇ ਹਾਂ ਯਾਰ ਉਦੋਂ ਮੇਰੇ ਤੋਂ ਆਹ ਗਲਤੀ ਹੋ ਗਈ ਸੀ ਹਨਾ, ਉਹਦੇ ਕਰਕੇ ਆਹ ਹੋ ਗਿਆ। ਸੋ ਜਿਹੜਾ ਪਾਸਟ ਆ ਹਨਾ, ਜਿਹੜਾ ਬੀਤ ਗਿਆ ਹੋਇਆ ਹਨਾ, ਉਹਦੇ ਬਾਰੇ ਨਾ ਸੋਚਿਆ ਕਰੋ। ਜੋ ਤੁਹਾਡਾ ਆਉਣ ਵਾਲਾ ਫਿਊਚਰ ਆ ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਉਹਨੂੰ ਕਿੱਦਾਂ ਦਾ ਬਣਾਉਣਾ ਹੈ ਹਨਾ। ਪੁਰਾਣੀਆਂ ਚੀਜ਼ਾਂ ਨੂੰ ਸੋਚ ਕੇ ਤੁਸੀਂ ਉਦਾਸ ਰਹੋਗੇ ਤਾਂ ਤੁਹਾਡਾ ਫਿਊਚਰ ਆਉਣ ਵਾਲਾ ਵੀ ਉਦਾਸੀਆਂ 'ਚ ਹੀ ਲੱਗੂਗਾ। ਸੋ ਜਿਹੜਾ ਪਿਛਲਾ ਤੁਹਾਡਾ ਪਾਸਟ ਆ, ਜੋ ਲੰਘ ਗਿਆ ਲੰਘ ਗਿਆ, ਜੋ ਤੁਹਾਡਾ ਅੱਗੇ ਫਿਊਚਰ ਹੋਣਾ ਉਹਦੇ ਬਾਰੇ ਸੋਚਿਆ ਕਰੋ, ਉਹਨੂੰ ਬਿਹਤਰ ਬਣਾਉਣ ਬਾਰੇ ਸੋਚਿਆ ਕਰੋ। ਸੋ ਦੋਸਤੋ, ਕਦੇ ਵੀ ਉਦਾਸ ਨਾ ਹੋਵੋ। ਜੇ ਉਦਾਸ ਉਦਾਸੀ ਆ ਜਾਂਦੀ ਆ ਨਾ, ਹਰੇਕ ਦੀ ਜ਼ਿੰਦਗੀ 'ਚ ਆਉਂਦੀ ਆ, ਤਾਂ ਜਿਹੜੀਆਂ ਆਹ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਇਹਨਾਂ ਨੂੰ ਥੋੜ੍ਹਾ ਜਿਹਾ ਫੋਲੋ ਕਰੋ ਤੇ ਫਿਰ ਦੇਖੋ ਤੁਸੀਂ ਕਿੱਦਾਂ ਖੁਸ਼ੀ ਦੇ ਮਾਹੌਲ ਵਿੱਚ ਆਓਗੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.